pakistan ਦੇ ਵਿੱਚ ਬੀਤੇ ਦਿਨੀ ਚੋਣਾਂ ਹੋਈਆਂ, ਜਿਸ ਦੇ ਵਿੱਚ pakistan ਦੇ ਸਾਬਕਾ ਪ੍ਰਧਾਨ ਮੰਤਰੀ nawaz sharif ਇੱਕ ਵਾਰ ਫਿਰ ਤੋਂ ਚੋਣ ਲੜ ਰਹੇ ਨੇ। punjab ਦੇ ਵਿੱਚ ਉਹਨਾਂ ਦੇ ਜੱਦੀ ਪਿੰਡ ਜਾਤੀ ਉਮਰਾ ਦੇ ਵਿੱਚ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਉਹਨਾਂ ਦੀ ਜਿੱਤ ਦੇ ਲਈ ਅਰਦਾਸ ਕੀਤੀ। ਪਿੰਡ ਵਾਸੀਆਂ ਨੂੰ ਖਾਸ ਆਸ ਸੀ ਕਿ nawaz sharif ਦੁਬਾਰਾ ਜਿੱਤ ਕੇ pakistan ਦੇ ਪ੍ਰਧਾਨ ਮੰਤਰੀ ਬਣਨਗੇ ਤੇ ਭਾਰਤ pakistan ਸਬੰਧ ਹੋਰ ਮਜ਼ਬੂਤ ਹੋਣਗੇ। ਉਹਨਾਂ ਕਿਹਾ ਕਿ ਭਾਰਤ ਤੇ pakistan ਦੀ ਸਰਹੱਦ ਤੇ ਗੋਲੀਬਾਰੀ ਦਾ ਡਰ ਬਣਿਆ ਹੋਇਆ ਹੈ ਅਤੇ ਇਸ ਦੇ ਵਿੱਚ ਕੁਝ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ, ਤਾਂ ਜੋ ਇਸ ਗੋਲੀਬਾਰੀ ਨੂੰ ਹਮੇਸ਼ਾ ਦੇ ਲਈ ਰੋਕਿਆ ਜਾ ਸਕੇ। ਭਾਰਤ ਅਤੇ pakistan ਦੇ ਸਬੰਧ ਹੋਰ ਮਜ਼ਬੂਤ ਹੋ ਸਕਦੇ ਨੇ। ਉਹਨਾਂ ਨੂੰ ਉਮੀਦ ਹੈ ਕਿ nawaz sharif ਜ਼ਰੂਰ ਜਿੱਤਣਗੇ।
ਬਲਵਿੰਦਰ ਸਿੰਘ।
ਪਿੰਡ?
ਪਿੰਡ ਜਾਤੀ ਉਮਰਾ।
ਕੀ ਕਹੋਗੇ ਜਿਹੜੀਆਂ ਇਲੈਕਸ਼ਨਾਂ ਹੋਈਆਂ pakistan ਦੇ ਵਿੱਚ?
pakistan ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ, ਲੋਕਤੰਤਰੀ ਇਲੈਕਸ਼ਨਾਂ ਹਰ ਦੇਸ਼ ਦੇ ਵਿੱਚ ਹੁੰਦੀਆਂ ਵਾ, ਜੋ ਕਿ ਕੱਲ੍ਹ ਇਲੈਕਸ਼ਨ ਹੋਈ ਆ ਤੇ ਅੱਜ ਉਹਨਾਂ ਦੀ ਗਿਣਤੀ ਚੱਲ ਰਹੀ ਆ। ਅਸੀਂ ਆਸ ਕਰਦੇ ਹਾਂ ਕਿ ਜੋ ਇਸ ਪਿੰਡ ਦੇ ਜਿਨ੍ਹਾਂ ਦਾ ਪਿਛੋਕੜ ਇਸ ਪਿੰਡ ਦੇ ਨਾਲ ਆ, ਉਹਨਾਂ ਦੇ ਆਹ ਜਿਹੜੀ ਮਜ਼ਾਰ ਬਣੀ ਆ ਦਾਦਾ ਜੀ ਦੀ ਆ, ਪੜਦਾਦਾ ਜੀ ਦੀ ਆ, ਪੜਦਾਦਾ ਜੀ ਉਹਨਾਂ ਦੇ ਇਸ ਮਜ਼ਾਰ ਦੇ ਵਿੱਚ ਜਿਹੜੇ ਦਫਨਾਏ ਗਏ ਆ। ਇਸ ਜਗ੍ਹਾ ਤੋਂ ਅਸੀਂ ਸਾਰੇ ਹੀ ਜਿਹੜੇ ਅੱਜ ਪਿੰਡ ਵਾਲੇ ਆਸ ਕਰਦੇ ਹਾਂ ਕਿ ਜੋ ਇਲੈਕਸ਼ਨ ਹੋ ਰਹੀ ਆ, ਉਹਨਾਂ ਦਾ ਜਿਹੜਾ ਉਭਾਰ ਆ ਉਹ ਚੰਗਾ ਬਣ ਰਿਹਾ ਵਾ ਤੇ ਉਹ ਪ੍ਰਧਾਨ ਮੰਤਰੀ ਬਣਨ ਤੇ ਇਸ ਇੰਡੀਆ ਦੇ ਵਿੱਚ ਵੀ ਆਉਣ ਤੇ ਜੋ ਕਿ ਇੰਡੀਆ ਦੇ ਹਾਲਾਤ ਤੇ pakistan ਦੇ ਹਾਲਾਤ ਵਧੀਆ ਬਣਨ, ਸੁਖਾਵੇਂ ਰਹਿਣ, ਕੋਈ ਜਾਨੀ ਮਾਲੀ ਜਿਹੜਾ ਉਹ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਇਹੋ ਅਸੀਂ ਪਿੰਡ ਵਾਲੇ ਆਸ ਕਰਦੇ ਹਾਂ ਕਿ ਇਹ ਪਾਰਟੀ ਉੱਭਰ ਕੇ ਉੱਪਰ ਆ ਰਹੀ ਆ ਤੇ ਇਹਨਾਂ ਨੂੰ ਮੌਕਾ ਮਿਲ ਜਾਵੇ।
ਹਰਦੀਪ ਸਿੰਘ ਹੈ।
ਹਰਦੀਪ ਸਿੰਘ ਜੀ, ਕਿਹੜਾ ਪਿੰਡ ਆ?
ਜਾਤੀ ਉਮਰਾ।
ਕੀ ਕਹਿਣਾ ਚਾਹੋਗੇ, nawaz sharif ਇੱਕ ਵਾਰ ਫੇਰ ਇਲੈਕਸ਼ਨ ਹੋਈ ਆ pakistan ਦੇ ਵਿੱਚ ਤਾਂ ਰਿਜ਼ਲਟ ਚੱਲ ਰਹੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਉਹੀ ਪ੍ਰਧਾਨ ਮੰਤਰੀ ਬਣਨ, ਸਾਡੇ ਇਸ ਪਿੰਡ ਦੇ ਆ। ਫਿਰ ਇੱਕ ਤਾਂ ਹਾਲਾਤ ਠੀਕ ਹੋ ਜਾਣਗੇ। ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਆ ਕਿ pakistan ਤੇ ਇੰਡੀਆ ਦੇ ਹਾਲਾਤ ਠੀਕ ਰਹਿਣ। ਉਹ ਗੱਲ ਵੀ ਇਸ ਪੱਖ 'ਚ ਕਰਦੇ ਆ। ਸਾਨੂੰ ਤਾਂ ਇਹੋ ਆਸ ਆ ਵੀ ਉਹੀ ਜਿੱਤਣ, ਉਹੀ ਪ੍ਰਧਾਨ ਮੰਤਰੀ ਬਣਨ।
ਇਸ ਤੋਂ ਪਹਿਲਾਂ ਕੀ ਉਹਨਾਂ ਨੇ ਪਿੰਡ ਇੱਥੇ ਗੇੜਾ ਮਾਰਿਆ ਕਦੀ ਜਾਂ ਕੋਈ ਪਰਿਵਾਰਕ ਮੈਂਬਰ ਆਉਂਦਾ ਜਾਂਦਾ?
ਪਰਿਵਾਰਕ ਮੈਂਬਰ ਤਾਂ ਆਉਂਦੇ ਜਾਂਦੇ ਰਹਿੰਦੇ ਆ, ਪਰ ਇਹਨਾਂ ਦਾ ਇਹ ਸੁਣਿਆ ਸੀਗਾ nawaz sharif ਜੀ ਇੱਥੇ ਆਏ ਸੀਗੇ, ਸਨ 82 'ਚ ਆਏ ਸੀਗੇ, ਤੇ ਬਾਕੀ ਉਹਨਾਂ ਦਾ ਭਰਾ ਸ਼ਹਿਬਾਜ਼ ਸ਼ਰੀਫ ਉਹ ਵੀ ਇੱਥੇ ਆਏ ਸੀਗੇ। ਹੋਰ ਉਹਨਾਂ ਦੇ ਹੋਰ ਪਰਿਵਾਰ ਵੀ ਸਾਰੇ ਆਉਂਦੇ ਜਾਂਦੇ ਰਹਿੰਦੇ ਆ, ਗੇੜਾ ਅਸੀਂ ਵੀ ਜਾਂਦੇ ਹਾਂ, ਉਹ ਵੀ ਆਉਂਦੇ ਆ।
ਹਾਂਜੀ ਬਾਪੂ ਜੀ, ਕੀ ਨਾਮ ਆਪਣਾ?
ਮੰਗਲ ਸਿੰਘ।
ਕਿਹੜਾ ਪਿੰਡ ਆ?
ਜਾਤੀ ਉਮਰਾ।
ਕੀ ਕਹਿਣਾ ਚਾਹੋਗੇ, ਇੱਕ ਵਾਰ ਫਿਰ nawaz sharif pakistan ਦੇ ਜਿਹੜਾ ਪ੍ਰਧਾਨ ਮੰਤਰੀ ਦੀ ਚੋਣ ਲੜੀ ਆ ਤਾਂ ਨਤੀਜੇ ਹੁਣ ਚੱਲ ਰਹੇ ਨੇ?
ਇੱਕ ਤਰ੍ਹਾਂ ਜਿਹੜੀ ਇਹ ਨਾ ਚੋਣ ਲੜਦਾ, ਇਹਦੇ 'ਚ ਕਾਮਯਾਬ ਹੋਣਾ ਚਾਹੀਦਾ ਵਾ ਤੇ ਹੋ ਕੇ ਕਾਮਯਾਬ ਤੇ ਉਹ ਪਿੰਡ ਆਪਣੇ ਆਵੇ ਤੇ ਜੋ
ਕਿਵੇਂ ਦਾ ਲੱਗਦਾ, ਜੋ ਕਿਵੇਂ ਦਾ ਪਿੰਡ ਦਾ ਮੋਹ ਹੈਗਾ ਵਾ, ਆਉਂਦੇ ਜਾਂਦੇ ਰਹਿੰਦੇ ਨੇ ਤਾਂ ਜਾਂ ਪਿੰਡ ਵਾਸਤੇ ਹੁਣ ਤੱਕ ਸੋਚਦੇ ਨੇ?
ਆਉਂਦੇ ਜਾਂਦੇ ਆ, ਉਹ ਸੋਚਦੇ ਬਹੁਤ ਜ਼ਿਆਦਾ, ਸੋਚਦੇ ਕਰਕੇ ਹੀ ਤੇ ਠੀਕ ਆ। ਹਾਂਜੀ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਦਿਲਬਾਗ ਸਿੰਘ।
ਕਿਹੜਾ ਪਿੰਡ ਦਾ?
ਪਿੰਡ ਜਾਤੀ ਉਮਰਾ।
ਕੀ ਕਹਿਣਾ ਚਾਹੋਗੇ ਜਿਹੜਾ nawaz sharif ਦੁਬਾਰਾ ਚੋਣ ਮੈਦਾਨ 'ਚ ਉਤਰੇ ਨੇ?
ਕੋਈ ਜਿਹੜਾ ਕੱਲ ਇਲੈਕਸ਼ਨ ਹੋਈ ਆ pakistan ਦੇ ਵਿੱਚ, ਉੱਥੇ ਜਿਹੜੀ ਗਿਣਤੀ ਚੱਲ ਰਹੀ ਆ, ਉਹ ਸਾਨੂੰ ਆਸ ਆ ਕਿ ਸਾਡੇ ਪਿੰਡ ਦੇ ਜੋ ਉਹਨਾਂ ਦਾ ਪਿਤਾ ਪੁਰਖੀ ਪਿੰਡ ਆ ਜਾਤੀ ਉਮਰਾ, nawaz sharif ਸਾਹਿਬ ਦੁਬਾਰਾ ਜਿੱਤ ਕੇ ਪ੍ਰਧਾਨ ਮੰਤਰੀ ਬਣਨਗੇ, ਜਿਸ ਦੇ ਨਾਲ ਦੋਵਾਂ ਦੇਸ਼ਾਂ ਦੇ ਸਬੰਧ ਜਿਹੜੇ ਬਹੁਤ ਹੀ ਵਧੀਆ ਹੋਣਗੇ। ਸਾਨੂੰ ਪੂਰਨ ਆਸ ਆ ਕਿ ਉਹ ਬਹੁਮਤ ਨਾਲ ਜਿੱਤਣਗੇ ਤੇ ਆਪਣੀ ਸਰਕਾਰ ਚਲਾਉਣਗੇ।
ਇਸ ਤੋਂ ਪਹਿਲਾਂ ਇੱਥੇ ਕੋਈ ਪਰਿਵਾਰਕ ਮੈਂਬਰ ਆਉਂਦਾ ਜਾਂਦਾ ਰਹਿੰਦਾ ਹੋਵੇ ਜਾਂ ਕਿਵੇਂ ਦਾ ਮੋਹ ਹੈਗਾ ਪਰਿਵਾਰ ਦੇ ਪਿੰਡ ਦੇ ਨਾਲ ਕਿੱਦਾਂ?
ਹਾਂਜੀ, ਸਾਡੇ ਪਿੰਡ ਦੇ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਪ੍ਰੇਮ ਆ। ਤਕਰੀਬਨ ਉਹ ਆਉਂਦੇ ਜਾਂਦੇ ਰਹਿੰਦੇ, ਸਾਲ ਬਾਅਦ 2 ਸਾਲ ਬਾਅਦ ਗੇੜਾ ਵੱਜਦਾ ਰਹਿੰਦਾ ਪਰਿਵਾਰ ਦਾ। ਪਿੱਛੇ ਜੇ 2013 ਦੇ ਵਿੱਚ ਸ਼ਹਿਬਾਜ਼ ਸ਼ਰੀਫ ਸਾਹਿਬ ਆਏ ਸੀਗੇ ਮੁੱਖ ਮੰਤਰੀ ਹੋਣ ਦੇ ਨਾਤੇ, ਇੱਥੇ ਆਪਣੇ ਪ੍ਰਕਾਸ਼ ਸਿੰਘ ਬਾਦਲ ਜੀ ਆਏ ਸੀਗੇ, ਬਹੁਤ ਸਾਡੇ ਪਿੰਡ ਦਾ ਵਿਕਾਸ ਹੋਇਆ। ਹੁਣ ਵੀ ਸਾਨੂੰ ਆਸ ਆ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਬਣਨਗੇ ਤੇ ਗੇੜਾ ਮਾਰਨਗੇ ਪਿੰਡ ਦੇ ਵਿੱਚ ਜ਼ਰੂਰ, ਸਾਨੂੰ ਬਹੁਤ ਆਸ ਆ ਸਾਡੇ ਪਿੰਡ ਦੇ ਵਿਕਾਸ ਹੋਣਗੇ।